ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟ ਮਟੀਰੀਅਲ ਦਾ ਕਲੈਕਸ਼ਨ। ਤੁਸੀਂ ਵੇਖ ਰਹੇ ਹੋ, ਮੇਰੇ ਪਿੱਛੇ ਵੀ ਤੁਹਾਨੂੰ ਦਿਸਿਆ ਤਾਂ ਹੋਣਾ ਹੀ ਹੈ ਕਿ ਆਪਾਂ ਕਾਊਂਟਰ ਤੇ ਤਾਂ ਉਹੀ ਹੀ ਖੜੇ ਹਾਂ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੇ ਸੈਨਾ ਅੱਜ ਤੁਹਾਡਾ ਫਿਰ ਇੱਕ ਵਾਰੀ welcome ਕਰਦੀ ਹਾਂ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ ਤੁਸੀਂ ਜਾਣਦੇ ਹੋ, ਮੈਂ ਵੀ ਜਾਣਦੀ ਹਾਂ ਤੇ ਜਿਹੜੇ ਬਾਕੀ ਮੇਰੇ ਪਹਿਲੇ ਵਾਲੇ ਵਿਊਅਰਸ ਨੇ ਉਹ ਵੀ ਜਾਣਦੇ ਨੇ। Surat ਦੀ ਨੰਬਰ 1 ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ ਹੈਗੀ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਉਹਦੇ ਵਿੱਚ ਇੱਕ ਇਹੋ ਜਿਹੇ ਡਿਪਾਰਟਮੈਂਟ ਦੇ ਵਿੱਚ, ਤੁਹਾਨੂੰ ਪਤਾ ਤਾਂ ਹੈ ਹੀ ਆ ਕਿ ਆਪਣਾ ਜਿਹੜਾ ਅਜਮੇਰਾ ਫੈਸ਼ਨ ਹੈ ਉਹਦੇ ਵਿੱਚ 30 ਪਲੱਸ ਜਾਂ ਆਪਾਂ ਕਹੀਏ 29 ਪਲੱਸ ਕਾਊਂਟਰਸ ਨੇ ਜੀ ਬਿਲਕੁਲ, ਜਿਹਦੇ ਵਿੱਚ ਤੁਹਾਨੂੰ suit material, kurti, kids wear, men's wear, petticoat, sari, ਮਤਲਬ ਸਾੜੀਆਂ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਮਿਲ ਜਾਂਦੀ ਹੈ। ਤੁਸੀਂ ਲੈਣਾ ਚਾਹੁੰਦੇ ਹੋ ਕਾਂਜੀਵਰਮ, ਉਹ ਵੀ ਤੁਹਾਨੂੰ ਮਿਲ ਜੂ, ਮਹਾਰਾਸ਼ਟਰਨ ਉਹ ਵੀ ਤੁਹਾਨੂੰ ਮਿਲ ਜੂ। ਜੇ ਫਿਰ ਤੁਸੀਂ ਚਾਹੁੰਦੇ ਹੋ ਵਰਕ ਦੀਆਂ ਸਾੜੀਆਂ, ਹੈਂਡ ਵਰਕ ਦੀਆਂ ਸਾੜੀਆਂ, ਸਾਰੀਆਂ ਅਵੇਲੇਬਲ ਨੇ। ਤੇ ਨਾਲੇ ਤੁਹਾਨੂੰ ਮਿਲ ਜਾਂਦਾ ਹੈ ਜੀ ਬ੍ਰਾਈਡਲ, ਸੈਮੀ ਬ੍ਰਾਈਡਲ ਲਹਿੰਗਾ ਜੀ ਬਿਲਕੁਲ। ਇਹਦੇ ਨਾਲ ਹੀ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟ ਮਟੀਰੀਅਲ ਦਾ ਕਲੈਕਸ਼ਨ। ਤੁਸੀਂ ਵੇਖ ਰਹੇ ਹੋ, ਮੇਰੇ ਪਿੱਛੇ ਵੀ ਤੁਹਾਨੂੰ ਦਿਸਿਆ ਤਾਂ ਹੋਣਾ ਹੀ ਹੈ ਕਿ ਆਪਾਂ ਕਾਊਂਟਰ ਤੇ ਤਾਂ ਉਹੀ ਹੀ ਖੜੇ ਹਾਂ। ਚਲੋ ਹੁਣ ਸਟਾਰਟ ਕਰਦੇ ਹਾਂ ਜੀ ਆਪਣਾ ਫਰਸਟ ਕਲੈਕਸ਼ਨ। ਅੱਜ ਆਪਾਂ ਤੁਹਾਡੇ ਵਾਸਤੇ ਕੁਝ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਚਲੋ ਆ ਵੇਖੋ, ਇਹ ਹੈਗਾ ਜੀ ਆਪਣਾ ਫਰਸਟ ਕਲੈਕਸ਼ਨ। ਤੁਸੀਂ ਵੇਖ ਸਕਦੇ ਹੋ ਬੰਧੇਜ ਟਾਈਪ ਦਾ ਪ੍ਰਿੰਟ ਹੈਗਾ ਜੀ, ਕਿੰਨਾ ਸੋਹਣਾ, ਮਤਲਬ ਵਾਈਨ ਕਲਰ ਦਿੱਤਾ ਹੋਇਆ ਹੈ। ਇਹਦੇ ਨਾਲ ਤੁਹਾਨੂੰ ਮਿਲ ਜਾਂਦੀ ਹੈ ਜੀ ਇਹਦੇ ਤੇ ਬਾਟਮ ਸੇਮ ਕਲਰ ਦੀ ਪ੍ਰਿੰਟਡ ਬਾਟਮ ਮਿਲ ਜਾਂਦੀ ਹੈ ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਦੁਪੱਟਾ ਮਿਲ ਜਾਂਦਾ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ, ਫੁੱਲ ਸਾਈਜ਼ ਦਾ ਦੁਪੱਟਾ ਹੈਗਾ ਜੀ। ਆ ਵੇਖੋ, ਇਹਦੇ ਵਿੱਚ ਵੀ ਕਿੰਨੀ ਸੋਹਣੀ ਪ੍ਰਿੰਟ ਕੀਤੀ ਹੋਈ ਹੈ, ਉਹੀ ਸੇਮ ਜਿਹਦੇ ਤੇ ਤੁਸੀਂ ਵੇਖੀ ਸੀਗੀ ਇਹਦੇ ਕੁੜਤੇ ਤੇ ਇਹਦੀ ਸਲਵਾਰ ਦੇ ਉੱਤੇ ਜੀ ਬਿਲਕੁਲ ਸੇਮ। ਇਹਦੇ ਵਿੱਚ ਤੁਹਾਨੂੰ ਮਿਲ ਜਾਊਗਾ ਜੀ 10 ਪੀਸਾਂ ਦਾ ਕੰਪਲੀਟ ਸੈੱਟ, ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਕਲਰਸ ਮਿਲ ਜਾਣਗੇ। ਠੀਕ ਹੈ ਜੀ, ਡਿਜ਼ਾਈਨਾਂ ਵੀ ਤੁਹਾਨੂੰ ਇਹਦੇ ਵਿੱਚ ਵੱਖ-ਵੱਖ ਮਿਲ ਜਾਣਗੀਆਂ। ਮੈਂ ਤੁਹਾਡੇ ਵਾਸਤੇ ਅੱਜ ਵੱਖ-ਵੱਖ ਡਿਜ਼ਾਈਨਾਂ ਵੀ ਲੈ ਕੇ ਆਈ ਹਾਂ। ਚਲੋ ਇੱਕ ਹੋਰ ਨਵਾਂ ਪੈਟਰਨ ਤੁਹਾਨੂੰ ਦਿਖਾ ਦਿੰਦੇ ਹਾਂ। ਆ ਵੇਖੋ, ਤੁਸੀਂ ਵੇਖ ਸਕਦੇ ਹੋ ਨੈਕ ਦੇ ਉੱਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ, ਥ੍ਰੈਡ ਵਰਕ ਜਿਹਨੂੰ ਆਪਾਂ ਕਹਿੰਦੇ ਆ, ਤੇ ਨਾਲੇ ਤੁਹਾਨੂੰ ਇਹਦੇ ਨਾਲ ਮਿਲ ਜਾਂਦਾ ਜੀ ਸਿਰੋਸਕੀ ਵਰਕ। ਦਿਸਿਆ ਤੁਹਾਨੂੰ ਨੈਕ ਇੰਨਾ ਹੀ ਸੋਹਣਾ ਹੈ। ਜੇ ਤੁਸੀਂ ਸੋਚ ਰਹੇ ਹੋ ਐਨੇ ਕੈਟ ਡਿਜ਼ਾਈਨ ਲੈਣ ਵਾਸਤੇ, ਤੇ ਨਾਲੇ ਪ੍ਰਿੰਟ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਸਾਰੀਆਂ ਡਿਜ਼ਾਈਨਾਂ ਜੇ ਤੁਸੀਂ ਲੈਣਾ ਚਾਹੁੰਦੇ ਹੋ ਆਪਣੀ ਸ਼ਾਪ ਵਾਸਤੇ ਜਾਂ ਤੁਸੀਂ ਘਰ ਤੋਂ ਬਿਜ਼ਨਸ ਕਰਨਾ ਚਾਹੁੰਦੇ ਹੋ, ਅਜਮੇਰਾ ਫੈਸ਼ਨ ਨੂੰ ਵਿਜ਼ਿਟ ਕਰ ਸਕਦੇ ਹੋ। ਵਿਜ਼ਿਟ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੋਊਗਾ ਜੀ ਐਡਰੈਸ। ਪੁਰਾਣੇ ਵਿਊਅਰਸ ਨੂੰ ਤਾਂ ਪਤਾ ਹੀ ਹੈਗਾ, ਜਿਹੜੇ ਸਾਡੇ ਨਿਊ ਵਿਊਅਰਸ ਨੇ ਅੱਜ ਫਸਟ ਟਾਈਮ ਆਪਣਾ ਵੀਡੀਓ ਦੇਖ ਰਹੇ ਨੇ, ਉਹਨਾਂ ਵਾਸਤੇ ਕਹਿ ਦਿੰਦੇ ਆ ਜੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ ਜੀ ਤੁਹਾਨੂੰ ਐਡਰੈਸ। ਜੀ ਹਾਂ, ਆ ਵੇਖੋ ਜੀ ਇਹਦਾ ਦੁਪੱਟਾ, ਦੁਪੱਟਾ ਵੀ ਤੁਸੀਂ ਵੇਖ ਰਹੇ ਹੋ ਕਿੰਨਾ ਸੋਹਣਾ ਦੁਪੱਟਾ ਹੈਗਾ, ਪ੍ਰਿੰਟਡ ਦੇ ਨਾਲ ਇੰਨੇ ਸੋਹਣੇ ਫਲਾਵਰਾਂ ਦਾ ਪ੍ਰਿੰਟ ਹੈਗਾ, ਬਾਰਡਰ ਵੀ ਤੁਹਾਨੂੰ ਪ੍ਰਿੰਟ ਦਾ ਹੀ ਮਿਲ ਜਾਂਦਾ ਹੈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜਾਂਦੇ ਨੇ। ਸਿੰਗਲ ਪੀਸ 'ਚ ਡੀਲ ਨਹੀਂ ਕਰਦੇ ਜੀ, ਕਿਉਂਕਿ ਆਪਾਂ ਦਿੰਦੇ ਆ ਜੀ ਹੋਲਸੇਲਰ ਰੀਟੇਲਰ ਨੂੰ ਮੈਨੂਫੈਕਚਰਿੰਗ ਰੇਟ ਦੇ ਵਿੱਚ, ਤਾਂ ਸਿੰਗਲ ਪੀਸ ਤਾਂ ਨਹੀਂ ਦਿੰਦੇ। ਠੀਕ ਹੈ ਜੀ, ਤੁਹਾਨੂੰ ਮਿਲੂਗਾ ਜੀ ਬੰਚ ਦੇ ਬੰਚ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਆਪਾਂ ਤੁਹਾਨੂੰ ਵੱਖ-ਵੱਖ ਡਿਜ਼ਾਈਨਾਂ ਦਿਖਾਵਾਂਗੇ ਕਾਟਨ ਦੇ ਸੂਟਾਂ ਦੇ ਵਿੱਚ। ਆਹ ਵੇਖੋ ਇੱਕ ਹੋਰ ਨਵਾਂ ਡਿਜ਼ਾਈਨ, ਇਹਦੇ ਵਿੱਚ ਵੀ ਤੁਹਾਨੂੰ 10 ਪੀਸਾਂ ਦਾ ਸੈੱਟ ਮਿਲ ਜੂਗਾ ਕਲਰ ਆਪਸ਼ਨ ਦੇ ਨਾਲ। ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈ। ਬਾਟਮ ਦਾ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਵੇਖੋ, ਬਾਟਮ ਦੇ ਉੱਤੇ ਵੀ ਤੁਹਾਨੂੰ ਡਿਜ਼ਾਈਨ ਮਿਲ ਜਾਂਦਾ ਹੈ, ਪ੍ਰਿੰਟ ਮਿਲ ਜਾਂਦਾ ਹੈ, ਕਿੰਨਾ ਸੋਹਣਾ ਪ੍ਰਿੰਟ ਹੈ। ਨਾਲੇ ਦੁਪੱਟੇ ਦੀ ਮੈਂ ਗੱਲ ਕਰਾਂ ਤਾਂ ਤੁਹਾਨੂੰ ਸੇਮ ਇਹੋ ਜਿਹਾ ਹੀ ਦੁਪੱਟਾ ਮਿਲ ਜਾਂਦਾ ਹੈ, ਜਿਹਦੇ ਵਿੱਚ ਵੀ ਤੁਹਾਨੂੰ ਪ੍ਰਿੰਟ ਮਿਲ ਜਾਂਦੀ ਹੈ। ਜੀ ਬਿਲਕੁਲ, ਇਸੇ ਤਰ੍ਹਾਂ ਦਾ ਤੁਹਾਨੂੰ ਹੋਰ ਨਵਾਂ ਕਲੈਕਸ਼ਨ ਦਿਖਾਵਾਂਗੇ। ਉਦੋਂ ਤੱਕ ਤੁਸੀਂ ਬਣੇ ਰਹੋ ਸਾਡੇ ਨਾਲ, ਵੀਡੀਓ ਨੂੰ ਕਰ ਲਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਕ ਹੋਰ ਨਵਾਂ ਪੈਟਰਨ ਲੈ ਕੇ ਆਏ ਜੀ ਤੁਹਾਡੇ ਵਾਸਤੇ। ਵੇਖ ਸਕਦੇ ਹੋ ਤੁਸੀਂ, ਫੋਇਲ ਪ੍ਰਿੰਟ ਕੀਤਾ ਹੋਇਆ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ। ਤੇ ਜਿਹੜਾ ਇਹਦਾ ਬਾਟਮ ਹੈਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ ਘੁਮਾ ਕੇ। ਆ ਵੇਖੋ, ਇਹ ਹੈਗਾ ਜੀ ਇਹਦਾ ਬਾਟਮ ਪ੍ਰਿੰਟਡ, ਜਿਹਦੇ ਵਿੱਚ ਬੁੰਦੀਆਂ ਦਾ ਪ੍ਰਿੰਟ ਦਿੱਤਾ ਹੋਇਆ ਹੈ। ਇਹਦੇ ਨਾਲ ਹੀ ਤੁਹਾਨੂੰ ਇਹਦਾ ਮਿਲ ਜਾਂਦਾ ਹੈ ਜੀ ਦੁਪੱਟਾ, ਉਹ ਵੀ ਪ੍ਰਿੰਟਡ ਦੁਪੱਟਾ ਹੈਗਾ। ਆ ਵੇਖੋ, ਕੰਪਲੀਟ ਫੁੱਲ ਲੈਂਥ ਦਾ ਤੁਹਾਨੂੰ ਦੁਪੱਟਾ ਮਿਲ ਜਾਂਦਾ ਹੈ। ਪ੍ਰਿੰਟ ਦਾ ਹੀ ਤੁਹਾਨੂੰ ਇੱਥੇ ਮਿਲ ਜਾਂਦਾ ਹੈ ਜੀ ਇਹਦਾ ਬਾਰਡਰ। ਇਸ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ। ਤੁਸੀਂ ਸੋਚ ਰਹੇ ਹੋ ਪਰਚੇਸਿੰਗ ਕਰਨਾ, ਇਹਨਾਂ ਪੀਸਾਂ 'ਚੋਂ ਕੋਈ ਤੁਹਾਨੂੰ ਪੀਸ ਪਸੰਦ ਆ ਰਿਹਾ ਹੋਵੇ, ਤੁਸੀਂ ਸੋਚ ਰਹੇ ਹੋ ਕਿ ਆਪਾਂ ਨੂੰ ਲੈਣਾ ਚਾਹੀਦਾ ਹੈ ਆਪਣੇ ਸ਼ਾਪ ਵਾਸਤੇ, ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਮੈਸੇਜ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਉਹਦੇ ਤੇ ਕਾਲ ਮੈਸੇਜ ਕਰਕੇ ਵੀ ਤੁਸੀਂ ਬਾਕੀ ਡਿਟੇਲਾਂ ਲੈ ਸਕਦੇ ਹੋ। ਤੇ ਨਾਲੇ ਜਿਹੜੇ ਆਪਣੇ ਸੂਟਾਂ ਦੀ ਪ੍ਰਾਈਸ ਹੈਗੀ ਆ ਜੀ, ਸਟਾਰਟਿੰਗ ਪ੍ਰਾਈਸ ਉਹ ਹੈਗੀ ਜੀ 78 ਰੁਪੀਸ। ਜੀ ਹਾਂ ਬਿਲਕੁਲ, 78 ਰੁਪਏ ਦਾ ਤੁਹਾਨੂੰ ਇੱਥੇ ਸੂਟ ਮਿਲ ਜਾਂਦੇ ਨੇ। ਆਹ ਵੇਖੋ ਇੱਕ ਹੋਰ ਨਵਾਂ ਕਲੈਕਸ਼ਨ, ਤੁਸੀਂ ਵੇਖ ਸਕਦੇ ਹੋ ਕਿੰਨਾ ਡਾਰਕ ਕਲਰ ਹੈ, ਬਲੂ ਕਲਰ ਦੇ ਉੱਤੇ ਵਾਈਟ ਕਲਰ ਦਾ ਪ੍ਰਿੰਟ ਮਿਲ ਜਾਂਦਾ ਹੈ ਤੁਹਾਨੂੰ। ਸੇਮ ਇਹਦਾ ਬਾਟਮ ਦੇ ਵਿੱਚ ਵੀ ਤੁਹਾਨੂੰ ਸੇਮ ਪ੍ਰਿੰਟ ਮਿਲ ਜੂਗਾ। ਇਹ ਕਾਟਨ ਦੇ ਵਿੱਚ ਆਪਾਂ ਵੱਖ-ਵੱਖ ਪ੍ਰਿੰਟਾਂ ਦੇ ਅੱਜ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ, ਤਾਂ ਤੁਸੀਂ ਵੇਖ ਕੀ ਰਹੇ ਹੋ? ਲੈਣਾ ਹੀ ਹੈ, ਮੈਨੂੰ ਵੀ ਪਤਾ ਹੈ ਤੁਹਾਨੂੰ ਲੈਣਾ ਹੈ, ਲੈ ਕੇ ਜਾਓ ਨਾ ਫਿਰ। ਚਲੋ ਆ ਵੇਖੋ, ਇੱਕ ਹੋਰ ਨਵਾਂ ਪ੍ਰਿੰਟਡ ਦੇ ਵਿੱਚ ਡਿਜ਼ਾਈਨ ਆਇਆ ਹੋਇਆ ਹੈ। ਫੋਇਲ ਪ੍ਰਿੰਟ ਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਇਹ ਡਿਜ਼ਾਈਨ। ਪ੍ਰਿੰਟਿੰਗ ਦੀ ਤੁਹਾਨੂੰ ਇਹਦੇ ਵਿੱਚ ਮਿਲ ਜਾਂਦੀ ਹੈ ਜੀ ਬਾਟਮ ਲਾਈਨਿੰਗ ਦੇ ਨਾਲ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਹੈ, ਕਿੰਨੀ ਘੈਂਟ ਲੱਗੀ ਜਾਂਦੀ ਹੈ। ਤੇ ਨਾਲੇ ਜਿਹੜੇ ਦੁਪੱਟੇ ਦੀ ਮੈਂ ਗੱਲ ਕਰਾਂ, ਉਹ ਵੀ ਤੁਹਾਨੂੰ ਦਿਖਾਈ ਦਿੰਨੇ ਆ। ਆ ਵੇਖੋ, ਕੰਪਲੀਟ ਤੁਹਾਨੂੰ ਪ੍ਰਿੰਟਿੰਗ ਦਾ ਦੁਪੱਟਾ ਮਿਲ ਜਾਂਦਾ ਹੈ, ਫੁੱਲ ਸਾਈਜ਼ ਦਾ ਦੁਪੱਟਾ ਰਹਿਣ ਵਾਲਾ ਹੈ ਜੀ ਇਹ ਕੰਪਲੀਟ। ਤੁਸੀਂ ਵੇਖ ਰਹੇ ਹੋ ਕਿੰਨਾ ਸੋਹਣਾ ਲੁੱਕ ਦਿੰਦਾ ਹੈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨਸ ਮਿਲ ਜਾਣਗੇ। ਇੱਕ ਹੋਰ ਨਵਾਂ ਪੈਟਰਨ ਤੁਹਾਨੂੰ ਦਿਖਾ ਦਿੰਦੇ ਆ ਜੀ। ਆ ਵੇਖੋ, ਮੈਨੂੰ ਤਾਂ ਪਸੰਦ ਆਇਆ, ਤੁਹਾਨੂੰ ਵੀ I hope ਪਸੰਦ ਆਇਆ ਹੋਣਾ ਹੈ। ਜੇ ਲੈਣਾ ਚਾਹੁੰਦੇ ਹੋ ਤਾਂ ਕਰੋ ਕਾਲ ਮੈਸੇਜ, ਵਿਜ਼ਿਟ ਕਰੋ। ਇਹਦਾ ਵੀ ਤੁਸੀਂ ਬਾਟਮ ਦੇਖ ਸਕਦੇ ਹੋ। ਆ ਵੇਖੋ, ਬਾਟਮ ਦੇ ਵੀ ਕਿੰਨੇ ਸੋਹਣੇ ਫੁੱਲਾਂ ਦੇ ਪ੍ਰਿੰਟ ਦਿੱਤੇ ਹੋਏ ਨੇ। ਤੇ ਨਾਲੇ ਕਲਰ ਦੀ ਮੈਂ ਗੱਲ ਕਰਾਂ, ਕਿੰਨਾ ਸੋਹਣਾ ਕਲਰ ਹੈ। ਆਪਣਾ ਜਿਹੜਾ ਅਜਮੇਰਾ ਫੈਸ਼ਨ ਹੈ, ਕਲਰ ਫੇਡਿੰਗ ਦੀ ਤੁਹਾਨੂੰ ਫੁੱਲ ਗਾਰੰਟੀ ਦਿੰਦਾ ਹੈ ਜੀ, ਟੈਨਸ਼ਨ ਨਾ ਲਓ, ਕਲਰ ਫੇਡ ਨਹੀਂ ਹੋਣਾ। ਤੁਸੀਂ ਸੋਚ ਰਹੇ ਹੋ ਕਿੰਨੇ ਡਾਰਕ ਕਲਰ ਨੇ ਤੇ ਨਾਲੇ ਫੈਬਰਿਕ ਵੀ ਕਾਟਨ ਹੈਗਾ, ਤਾਂ ਕਲਰ ਤਾਂ ਨਿਕਲ ਹੀ ਜਾਊ। ਨਹੀਂ ਜੀ, ਨਹੀਂ ਨਿਕਲਦਾ ਜੀ। ਆਹ ਵੇਖੋ, ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਕਿੰਨਾ ਸੋਹਣਾ ਲੱਗੀ ਜਾਂਦਾ ਹੈ। ਇਹ ਸਾਰੇ ਕਲੈਕਸ਼ਨ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਹੋਰ ਕਲੈਕਸ਼ਨ ਨਵੇਂ ਨਵੇਂ ਲੈ ਕੇ ਆਵਾਂਗੇ ਜੀ। ਆ ਸਪੈਸ਼ਲ ਕਾਟਨ ਔਰ ਪ੍ਰਿੰਟਡ ਦੇ ਕਲੈਕਸ਼ਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸੀ। ਇਹਦੇ ਨਾਲੇ ਜੇ ਤੁਹਾਨੂੰ ਹੋਰ ਕੋਈ ਕਲੈਕਸ਼ਨ ਚਾਹੀਦਾ ਹੈ, ਤੁਸੀਂ ਸੋਚ ਰਹੇ ਹੋ ਕਿ ਆਪਾਂ ਨੂੰ ਸਪੈਸੀਫਿਕ ਕੋਈ ਕਲੈਕਸ਼ਨ ਦੇ ਬਾਰੇ ਤੁਸੀਂ ਦਿਖਾਓ ਜਾਂ ਫਿਰ ਕੋਈ ਵੀਡੀਓ ਲੈ ਕੇ ਆਓ ਸਾਡੇ ਵਾਸਤੇ, ਤੁਸੀਂ ਕਮੈਂਟ ਕਰਕੇ ਵੀ ਸਾਨੂੰ ਦੱਸ ਸਕਦੇ ਹੋ। ਫਿਰ ਮਿਲਾਂਗੇ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਚੈਨਲ ਨੂੰ ਕਰ ਲਿਓ ਤੁਸੀਂ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਰੱਖਿਓ ਆਪਣਾ ਖਿਆਲ, ਸਤਿ ਸ੍ਰੀ ਅਕਾਲ।